ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ sikh sangat sahib Lisbon ਵਿਖੇ ਜੋ ਪਿਛਲੇ ਦਿਨੀ ਅਨਾਉਂਸਮੈਂਟ ਕੀਤੀ ਸੀ ਸੰਗਤਾਂ ਵਿੱਚ ਕਿ ਜੋ ਸੰਤਾ ਮਾਰੀਆ ਹਸਪੀਟਲ ਵਿਖੇ ਆਪਣੀ ਸਿੱਖ ਸੰਗਤਾਂ ਨੇ, ਪੁਰਤਗਾਲ ਵਿੱਚ ਵਸਦੇ ਪੰਜਾਬੀ ਵੀਰਾਂ ਨੇ ਜੋ ਬਲੱਡ ਡੋਨੇਟ ਕਰਨਾ ਸੀਗਾ 16 ਤਰੀਕ, ਆਉਂਦੀ 16 ਤਰੀਕ ਨੂੰ। ਸੋ ਛੁੱਟੀਆਂ ਹੋਣ ਕਰਕੇ ਹਸਪੀਟਲ ਵੱਲੋਂ ਇਹ ਮੈਸੇਜ ਆਇਆ ਕਿ ਡਾਕਟਰਾਂ ਦੀ ਕਮੀ ਹੈ, ਸਟਾਫ ਦੀ ਕਮੀ ਹੈ। ਸੋ ਇਸ ਕਰਕੇ 16 ਅਗਸਤ 2025, ਆਉਂਦੀ 16 ਤਰੀਕ ਨੂੰ, ਦਿਨ ਸ਼ਨੀਵਾਰ, ਇਹ ਬਲੱਡ ਡੋਨੇਟ ਜਿਹੜਾ ਹੈ ਕਰਨ ਵਾਸਤੇ ਉਹਨਾਂ ਨੇ ਕਿਹਾ ਹੈ ਕਿ ਹਜੇ ਇਹਨੂੰ ਪੋਸਟਪੋਨ ਕੀਤਾ ਗਿਆ ਹੈ। ਸੋ ਅੱਗੇ ਜਿਹੜੀ ਵੀ ਤਰੀਕ ਡਾਕਟਰ ਸਾਹਿਬਾਨ ਦੇਣਗੇ, ਉਹ ਆਪ ਸੰਗਤਾਂ ਵਿੱਚ ਸਾਂਝੀ ਕੀਤੀ ਜਾਏਗੀ। ਪਰ ਜਿਸ ਤਰ੍ਹਾਂ ਇਹ ਅਗਸਤ ਵਿੱਚ 9 ਤਰੀਕ ਨੂੰ ਬਲੱਡ ਡੋਨੇਟ ਕੀਤਾ ਸੀ ਵੀਰਾਂ ਨੇ, ਭੈਣਾਂ ਨੇ, ਸੰਗਤਾਂ ਨੇ, ਸੋ ਇਸੇ ਮਹੀਨੇ ਅਗਸਤ ਵਿੱਚ 30 ਤਰੀਕ ਨੂੰ ਫਿਰ ਆਪਣੇ ਗੁਰਦੁਆਰਾ ਸਾਹਿਬ ਬਲੱਡ ਡੋਨੇਸ਼ਨ ਵਾਸਤੇ ਸੰਗਤਾਂ ਨੇ ਆਉਣਾ, ਵੀਰਾਂ ਨੇ ਆਉਣਾ। ਜਿਨ੍ਹਾਂ ਵੀ ਬਲੱਡ ਡੋਨੇਟ ਕਰਨਾ ਹੋਵੇ, ਉਹ ਗੁਰਦੁਆਰਾ ਸਾਹਿਬ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਣ। ਸੋ ਇਹ ਬੇਨਤੀ ਕਰਨੀ ਸੀ ਕਿ ਜਿਹੜਾ ਆਉਂਦੀ 16 ਤਰੀਕ ਨੂੰ, 16 ਅਗਸਤ 2025 ਨੂੰ, ਆਉਂਦੇ ਸ਼ਨੀਵਾਰ ਨੂੰ ਬਲੱਡ ਡੋਨੇਟ ਕਰਨਾ ਸੀਗਾ, ਸੰਤਾ ਮਾਰੀਆ ਹਸਪੀਟਲ ਵਿਖੇ ਜਾਣਾ ਸੀ ਸੰਗਤਾਂ ਨੇ, ਪੰਜਾਬੀ ਵੀਰਾਂ ਨੇ, ਸੋ ਉਹ ਹਜੇ ਫਿਲਹਾਲ ਪ੍ਰੋਗਰਾਮ ਜਿਹੜਾ ਹੈ ਉਹ ਪੋਸਟਪੋਨ ਕੀਤਾ ਗਿਆ। ਡਾਕਟਰ ਸਾਹਿਬਾਨਾਂ ਦੀ ਟੀਮ ਹਜੇ ਨਹੀਂ ਹੈ ਛੁੱਟੀਆਂ ਹੋਣ ਕਰਕੇ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਨਾ, ਉਹ ਪ੍ਰੋਗਰਾਮ ਹਜੇ ਫਿਲਹਾਲ ਪੋਸਟਪੋਨ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।